Hello ji, sat shri akal, welcome ਆ ਜੀ ਨੂਰ ਮਾਨ ਵਲੌਗ ਦੇ ਵਿੱਚ। ਹਾਂਜੀ, ਆਪਾਂ ਲੱਗੇ ਹਾਂ ਜੀ ਆਪਣਾ ਵਲੌਗ ਸ਼ੁਰੂ ਕਰਨ। ਦਿਨ ਹੈਗਾ ਜੀ ਬੁੱਧਵਾਰ ਦਾ, ਟਾਈਮ ਜਿਹੜਾ ਸਵੇਰ ਦੇ ਮਾਰਨਿੰਗ ਦੇ ਸਾਢੇ ਛੇ ਹੋ ਗਏ ਨੇ ਅਤੇ ਮੈਂ ਲੱਗੀ ਸੀਗੀ ਅਰਸ਼ਨੂਰ ਦੀ ਯੂਨੀਫਾਰਮ ਪ੍ਰੈਸ ਕਰਨ, ਕਿਉਂਕਿ ਕੱਲ੍ਹ ਸ਼ਾਮ ਦੇ ਟਾਈਮ 'ਤੇ ਆਪਣੇ ਬਹੁਤ ਜ਼ਿਆਦਾ ਝਖੇੜਾ ਸੀਗਾ, ਮੀਂਹ ਦੇ ਨਾਲ ਝਖੇੜਾ ਸੀਗਾ ਅਤੇ ਲਾਈਟ ਬੰਦ ਹੋ ਗਈ ਸੀਗੀ। ਉਹਦੇ ਕਰਕੇ ਫਿਰ ਮੈਥੋਂ ਯੂਨੀਫਾਰਮ ਪ੍ਰੈਸ ਨਹੀਂ ਹੋਈ ਸੀ, ਜਿਹੜੀ ਲਾਈਟ ਲੇਟ ਆਈ ਸੀ, ਅਤੇ ਮੈਂ ਹੁਣ ਕਰ ਰਹੀ ਹਾਂ ਜੀ ਯੂਨੀਫਾਰਮ ਪ੍ਰੈਸ।
Hello ji, sat shri akal ਸਾਰਿਆਂ ਨੂੰ, welcome ਆ ਜੀ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਆਪਾਂ ਕਰਦੇ ਹਾਂ ਜੀ ਅੱਜ ਆਪਣਾ ਵਲੌਗ ਸਟਾਰਟ। ਵਲੌਗ ਸੌਰੀ ਆਪਾਂ ਸਵੇਰੇ ਸ਼ੁਰੂ ਕਰਤਾ ਸੀ। ਹੁਣ ਟਾਈਮ ਜਿਹੜਾ ਵੱਜ ਗਏ ਨੇ ਨੌ, ਅਤੇ ਮੈਂ ਨੂਰ ਨੂੰ ਸਕੂਲ ਭੇਜਣ ਤੋਂ ਬਾਅਦ ਫਿਰ ਆਪਾਂ ਮੀਂਹ ਆ ਗਿਆ ਸੀਗਾ ਅਤੇ ਫਿਰ ਰੋਟੀ ਪਾਣੀ ਖਾ ਕੇ ਅਤੇ ਹੁਣ ਵੱਜ ਗਏ ਨੇ ਨੌ ਅਤੇ ਹੁਣ ਮੀਂਹ ਵੀ ਹਟਿਆ ਅਤੇ ਹਵਾ ਜਿਹੜੀ ਠੰਡੀ ਠੰਡੀ ਚੱਲ ਰਹੀ ਆ। ਮੀਂਹ ਤਾਂ ਹਟ ਗਿਆ ਅਤੇ ਮੌਸਮ ਵੀ ਬਹੁਤ ਸੋਹਣਾ ਠੰਡਾ ਠੰਡਾ ਹੋ ਗਿਆ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਮੱਝਾਂ ਵਾਲੀ ਸਾਈਡ। ਹੁਣ ਆਪਾਂ ਕਰਦੇ ਹਾਂ ਉੱਧਰੋਂ ਕੰਮ ਕਾਰ, ਕਿਉਂਕਿ ਅੱਜ ਤਾਂ ਲੇਟ ਹੋ ਗਏ ਵੀ ਹੈ ਨਾ ਮੀਂਹ ਆ ਗਿਆ ਸੀਗਾ। ਉਸ ਤੋਂ ਬਾਅਦ ਹੁਣ ਮੀਂਹ ਰੁਕ ਗਿਆ ਅਤੇ ਹੁਣ ਆਪਾਂ ਚੱਲਦੇ ਹਾਂ ਪਸ਼ੂਆਂ ਵੱਲ। ਲਓ ਜੀ, ਦੇਖੋ ਕਿੰਨੀ ਸੋਹਣੀ ਠੰਡੀ ਠੰਡੀ ਹਵਾ ਚੱਲ ਰਹੀ ਆ। ਬੱਦਲ ਵੀ ਹੈਗੇ ਨੇ ਹਲੇ, ਪਰ ਹਵਾ ਸੋਹਣੀ ਚੱਲਦੀ ਆ, ਠੰਡੀ ਠੰਡੀ। ਮੌਸਮ ਸੋਹਣਾ ਹੋ ਗਿਆ ਅੱਜ, ਬਹੁਤ ਸੋਹਣਾ ਮੌਸਮ ਆ ਹਜੇ ਤੱਕ ਤਾਂ। ਅਤੇ ਚਲੋ ਜੀ, ਚੱਲਦੇ ਹਾਂ ਆਪਾਂ ਪਹਿਲਾਂ ਮੱਝਾਂ ਵੱਲ, ਉੱਧਰੋਂ ਕੰਮ ਕਾਰ ਨਿਬੇੜ ਕੇ ਫਿਰ ਆਪਾਂ ਇੱਧਰ ਦੇ ਕੰਮ ਕਾਰ ਕਰਾਂਗੇ। ਅੱਜ ਤਾਂ ਠੰਡਾ ਮੌਸਮ ਆਪਣਾ, ਸਾਰਾ ਦਿਨ ਬੰਦਾ ਆਪਦਾ ਜਿਹੜਾ ਕੰਮ ਕਾਰ ਆ ਕਰੀ ਜਾਵੇ, ਹੈ ਨਾ, ਅਤੇ ਵਧੀਆ ਸੋਹਣਾ ਮੌਸਮ ਆ। ਪਰ ਇਹਦਾ ਪਤਾ ਨਹੀਂ ਹੈਗਾ ਰੱਬ ਦਾ, ਜੇ ਤੇਜ਼ ਧੁੱਪ ਨਿਕਲੇ ਫਿਰ ਔਖਾ ਹੋ ਜਾਊਗਾ। ਚਲੋ ਜੀ, ਚੱਲਦੇ ਹਾਂ ਆਪਾਂ ਪਸ਼ੂਆਂ ਵੱਲ।
ਚਲੋ ਨੀ ਉੱਠੋ ਉੱਠੋ ਉੱਠੋ, ਉੱਠ ਖੜਾ, ਚਲੋ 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 ਚਲੋ। ਕਿਵੇਂ ਲਿਬੜੀਆਂ ਵੇਖ। ਚਲੋ ਉੱਠ ਨੀ ਦੋਵੇਂ, ਹੋ ਜਾ ਹੋ ਜਾ ਹੋ ਜਾ ਖੜੀਆਂ, ਚਲੋ ਚਲੋ, ਪਹਿਲਾਂ ਹੀ ਬਹੁਤ ਲੇਟ ਆ। ਉੱਠ ਖੜੋ ਉੱਠ ਖੜੋ। ਬਹੁਤ ਸਿਆਣੀਆਂ, ਕਹੇ ਤਾਂ ਉਹਦੀ ਉੱਠ ਖੜਦੀਆਂ, ਜਦੋਂ ਕਹਿ ਦਈਏ ਉੱਠ ਖੜੋ ਤਾਂ ਉੱਠ ਖੜਦੀਆਂ ਬਈ। ਉੱਠ, ਨਹੀਂ ਉੱਠਣਾ ਕਹਿੰਦੀ, ਸਿਰ ਮਾਰਦਾ। ਉੱਠ ਖੜ, ਉੱਠ ਖੜ, ਨਹੀਂ ਫੋਨ ਲਈ ਜੀ, ਉੱਠ ਖੜ, ਉੱਠ ਖੜ, ਨਹੀਂ ਬੁੱਗੀ ਜੀ, ਉੱਠ ਖੜ, ਚਲ ਉੱਠ। ਬਹੁਤ ਸਿਆਣਾ ਤਾਂ ਸਾਡਾ ਬੁੱਗਾ, ਬਾਲਾ ਹੀ ਸਿਆਣਾ, ਅੱਖਾਂ 'ਚੋਂ ਪਾਣੀ ਆਈ ਜਾਂਦਾ ਜਿਵੇਂ ਇਹਦੇ ਮਲੱਪ ਹੁੰਦੇ ਆ। ਚਲ ਉੱਠ, ਚਲ ਉਹ ਬਾਹਰ ਬੰਨੀ, ਕਿੰਨੀ ਸੋਹਣੀ ਹਵਾ ਵਗਦੀ ਬਾਹਰ। ਚਲ ਉੱਠ, ਮੀਂਹ ਚ ਨਹਾ ਲਈ, ਮੀਂਹ ਆਉਣ ਵਾਲੀ ਆ। ਆ ਖਾਧੀ ਨੀ ਗੀ। ਉੱਠ, ਨਹੀਂ ਉੱਠਦੀ ਫਿਰ, ਚਲ ਉੱਠ। ਖਾਧੀ ਨਹੀਂ ਇਹਦੇ ਤੇ ਤਾਂ ਹੀ ਮੱਖੀਆਂ ਆਈ ਜਾਂਦੀਆਂ, ਖਾ ਲੈਂਦੀ। ਚਲ ਹੱਥ ਨੇ ਖਾ ਲਈ ਫਿਰ, ਚਲ ਉੱਠ ਫਿਰ, ਚੱਲ। ਚੱਲ ਮਾਰਦੀ ਆ, ਕਹਿੰਦੀ ਨਹੀਂ ਉੱਠਦੀ।
ਤੇਰਾ ਤਾਂ ਮਰਜ਼ੀ।
ਕਹਿੰਦਾ ਮੇਰੇ ਤੋਂ ਉੱਠੂਗੀ। ਲੈ
ਵੇਖ ਲਈ, ਤੈਨੂੰ ਨਾ ਉੱਠੀ ਤਾਂ ਫੇਰ ਵੀ।
ਲੈ ਤੂੰ ਰੱਸਾ ਖੋਲ ਕੇ ਕਿਹਾ, ਐਂ ਤਾਂ ਨਹੀਂ ਠਾਇਆ ਜਿਵੇਂ ਮੱਝਾਂ ਨੂੰ ਮੈਂ ਠਾਇਆ।
ਲੈ ਆ ਜਾ ਉੱਠ।
ਇਹਨੇ ਪਰੇ ਨੂੰ ਮੂੰਹ ਕਰ ਲਿਆ। ਲੈ ਰੱਸਾ ਫੜੇ ਤੋਂ ਗਈ ਆ, ਰੱਸਾ ਫੜੇ ਤੋਂ ਗਈ, ਉਹ ਤਾਂ ਨਹੀਂ ਗਈ। ਲੈ ਲੈ ਲੈ, ਸੋਹਣੀ ਬਣਦੀ ਜਾਂਦੀ ਠੋਲੋ ਜੀ। ਬੋਚ ਬੋਚ ਕੇ ਪੈਰ ਰੱਖਦੀ ਆ, ਬੋਚ ਬੋਚ ਕੇ, ਹਨਾ। ਆ ਗਈ, ਆ ਗਈ, ਆ ਗਈ। ਇੱਧਰ ਨਹੀਂ ਆਉਣਾ, ਇੱਧਰ ਖੇਡ ਚੱਲ। ਆਏ ਆਏ ਆਏ,
ਨਾ ਚੱਲ।
ਆ ਵੇਖ ਲਈ ਹੱਥ।
ਚੁਸਤ ਬਹੁਤ ਆ ਇਹ, ਜਿੰਨੇ ਚਿਰ ਮੈਂ ਖੜਾ ਉਨਾ ਚਿਰ ਨਹੀਂ ਆਉਂਦੀ ਇੱਥੇ। ਉੱਥੋਂ ਮੁੜ ਜਾਊਗੀ ਪਿਛਾਂਹ, ਵੇਖ ਲਈ। ਜਦੋਂ ਮੈਂ ਪਾਸੇ ਹੋ ਗਿਆ ਉਦੋਂ ਆਊਗੀ। ਉਹ ਮਰਵਾ ਨਾ ਲਵੇ ਕਈ ਕੋਈ ਜਾਂਦੇ ਵੀ ਬਿਨਾਂ। ਉਹ ਢੁੱਡ ਲਾਉਣ ਲੱਗ ਗਈ ਜਾ ਕੇ ਉਹਦੇ ਨਾਲ, ਬਾਰੀ ਨਾਲ।
ਇਹਨੇ ਹੁਣ ਸਿੱਟਣ ਨਹੀਂ ਦੇਣਾ ਮੈਨੂੰ, ਐਵੇਂ ਛੱਡ ਕੇ ਬੰਨ ਦੇਣਾ ਸੀ ਹਜੇ।
ਨਹੀਂ, ਕੁਛ ਨਹੀਂ ਆਉਂਦੀ ਤੈਨੂੰ।
ਆ ਗਈ ਕਿਉਂ? ਦੇਖ ਲਈ, ਮਗਰ ਭੱਜੂਗੀ ਹੁਣ ਇਹ।
ਨਹੀਂ ਭਾਈ,
ਆਏ
ਥੋੜਾ ਪਾਲਾ, ਭਾਰਾ ਆਊਗਾ ਨਾਲੇ ਚਾਊਗਾ।
ਹਾਏ ਹਾਏ, ਉਹਦੇ ਤਾਂ ਪੈਂਦੀ ਹੈ ਇਕੱਠੇ ਨਾ ਵੇਖੀ। ਭੱਜੂਗੀ ਹੁਣ।
ਪੈਂਦੀਆਂ ਵੇਖ ਤੇਰੇ।
ਤੇ ਹਾਂਜੀ ਲਓ ਜੀ, ਆਪਾਂ ਹੁਣ ਇੱਥੋਂ ਚੱਕ ਰਹੇ ਹਾਂ ਜੀ ਮੱਝਾਂ ਵੱਲੋਂ ਗੋਹਾ। ਤੇ ਕਿਉਂਕਿ ਸਵੇਰੇ ਇਸ ਵਕਤ ਅੱਜ ਨਹੀਂ ਸਿੱਟਿਆ ਗਿਆ ਸੀਗਾ, ਉਸ ਟਾਈਮ 'ਤੇ ਮੀਂਹ ਸੀਗਾ। ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿ ਤਿੰਨ ਚਾਰ ਦਿਨ ਹੋ ਗਏ ਮੌਸਮ ਜਿਹੜਾ ਖਰਾਬ ਆ, ਜਾਣੀ ਕਿ ਇਸ ਤਰ੍ਹਾਂ ਲਗਾਤਾਰ ਮੀਂਹ ਚੱਲ ਰਿਹਾ ਹੈ ਨਾ, ਕਿਣਮਣ ਜਿਹੀ ਹੋਈ ਜਾਂਦੀ ਹੈ। ਤੇ ਰਾਤ ਤਾਂ ਕਾਫੀ ਜ਼ਿਆਦਾ ਝਖੇੜਾ ਵੀ ਸੀਗਾ ਆਪਣੇ ਨਾਲ ਮੀਂਹ ਦੇ, ਜਾਣੀ ਕਿ ਹਵਾ ਬਹੁਤ ਤੇਜ਼ ਸੀਗੀ, ਹਨੇਰੀ ਸੀਗੀ ਬਹੁਤ ਜ਼ਿਆਦਾ। ਤੇ ਲਓ ਜੀ, ਆਪਾਂ ਗੋਹਾ ਸਾਰਾ ਚੱਕਤਾ ਸੁੰਬਰ ਕੇ, ਉਸ ਤੋਂ ਬਾਅਦ ਨਾਲ ਦੀ ਨਾਲ ਹੁਣ ਆਪਾਂ ਲੱਗ ਗਏ ਇਹਨਾਂ ਨੂੰ ਨਵਾਉਣ ਪਿਆਉਣ।
ਅਤੇ ਰਾਤ ਝਖੇੜਾ ਹੋਣੇ ਕਰਕੇ ਲਾਈਟ ਵੀ ਥੋੜ੍ਹਾ ਜਿਹਾ ਦੇਰੀ ਨਾਲ ਹੀ ਆਈ ਸੀਗੀ, ਜਾਣੀ ਕਿ ਕਵੇਲੇ ਆਈ ਸੀਗੀ। ਅਤੇ ਫਿਰ ਧੂਈ ਕਾਫੀ ਸਾਰੀ ਪਾ ਰੱਖੀ ਸੀ ਆਪਾਂ, ਕਿਉਂਕਿ ਜਦੋਂ ਇਸ ਤਰ੍ਹਾਂ ਵੀ ਜਿਵੇਂ ਝੜੀ ਦਾ ਮੌਸਮ ਹੋ ਜਾਂਦਾ, ਹੁਣ ਮੀਂਹਾਂ ਕਰਕੇ ਮੱਛਰ ਬਹੁਤ ਜ਼ਿਆਦਾ ਹੋ ਗਿਆ ਅਤੇ ਪਸ਼ੂ ਵਿਚਾਰੇ ਹੈ ਨਾ ਬਹੁਤ ਪਰੇਸ਼ਾਨ ਹੁੰਦੇ ਨੇ ਮੱਛਰ ਤੋਂ। ਅਤੇ ਵੈਸੇ ਡੀਜ਼ਲ ਵਗੈਰਾ ਕਹਿੰਦੇ ਵੀ ਡੀਜ਼ਲ ਦਾ ਛਿੜਕਾਅ ਕਰ ਦਈਏ ਨਾ, ਉਹਦੇ ਨਾਲ ਮੱਛਰ ਜਿਹੜਾ ਵੀ ਨਹੀਂ ਨੇੜੇ ਆਉਂਦਾ ਪਸ਼ੂਆਂ ਦੇ। ਅਤੇ ਪਰ ਫਿਰ ਵੀ ਕਿੰਨੀ ਕੋਸ਼ਿਸ਼ ਕਰ ਲਈਏ, ਵੈਸੇ ਤਾਂ ਆਪਦੇ ਵੱਲੋਂ ਪੂਰੀ ਵਾਹ ਲਾਈ ਦੀ ਆ। ਅਤੇ ਹਾਂਜੀ ਵੀ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰੀਦੀ ਆ ਕਿ ਵਿਚਾਰੀਆਂ ਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ, ਪਰ ਫਿਰ ਵੀ ਕੀ ਕਰੀਏ, ਮਜਬੂਰੀ ਬਣ ਜਾਂਦੀ ਆ। ਜਿਵੇਂ ਜਦੋਂ ਹੈ ਨਾ ਵੀ ਮੀਂਹ ਦਾ ਹੁੰਦਾ ਹੈ, ਜਾਣੀ ਕਿ ਮੀਂਹ ਕਣੀ ਹੋ ਜਾਂਦੀ ਹੈ, ਉਸ ਟਾਈਮ 'ਤੇ ਥੋੜ੍ਹਾ ਜਿਹਾ ਵੇਲਾ ਕੁਵੇਲਾ ਵੀ ਹੋ ਜਾਂਦਾ ਇਹਨਾਂ ਨੂੰ, ਅਤੇ ਫਿਰ ਔਖਾ ਹੋ ਜਾਂਦਾ ਮੱਛਰ ਕਰਕੇ। ਤਾਂ ਕਰਕੇ ਆਏਂ ਆ ਵੀ ਹੁਣ ਵਿਚਾਰੀਆਂ ਨੂੰ ਨਵਾ ਪਿਆ ਦਿਆਂਗੇ, ਹੁਣ ਇਹ ਆਰਾਮਦਾਰੀ ਨਾਲ ਚਲੋ ਦਸ ਮਿੰਟ ਬੈਠ ਜਾਣਗੀਆਂ ਵਿਚਾਰੀਆਂ ਹੈ ਨਾ, ਕਿਉਂਕਿ ਰਾਤ ਦੇ ਟਾਈਮ 'ਤੇ ਵੈਸੇ ਧੂਈ ਪਾਈ ਸੀ, ਪੱਖੇ ਚੱਲ ਰਹੇ ਸੀਗੇ, ਪਰ ਫਿਰ ਵੀ ਇਸ ਤਰ੍ਹਾਂ ਸੀਗਾ ਹੈ ਨਾ ਵੀ ਕਿਤੇ ਨਾ ਕਿਤੇ ਤਾਂ ਮੱਛਰ ਹੈ ਵੀ, ਜਾਣੀ ਕਿ ਐਂ ਸੀਗਾ ਵੀ ਇਹਨਾਂ ਦੇ ਲੜਦਾ ਹੀ ਹੋਊਗਾ ਵਿਚਾਰੀਆਂ ਦੇ। ਪਰ ਵੈਸੇ ਤਾਂ ਚਲੋ ਵਿਚਾਰੀਆਂ ਬੈਠੀਆਂ ਰਹੀਆਂ, ਪਰ ਫਿਰ ਵੀ ਐਂ ਲੱਗਦਾ ਸੀਗਾ ਆਪਣੇ ਆਪ ਨੂੰ, ਕਿਉਂਕਿ ਜਦੋਂ ਮੀਂਹ ਹੋ ਜਾਂਦਾ, ਮੀਂਹ ਦੇ ਨਾਲ ਫਿਰ ਮੱਛਰ ਤਾਂ ਵੈਸੇ ਹੀ ਬਹੁਤ ਹੋ ਜਾਂਦਾ। ਅਤੇ ਅੱਗੇ ਆਪਾਂ ਮੱਛਰਦਾਨੀ ਲਾ ਦਿੰਦੇ ਹੁੰਦੇ ਹਾਂ, ਪਰ ਇਸ ਵਾਰੀ ਮੱਛਰਦਾਨੀ ਨਹੀਂ ਲਾਈ ਹਲੇ। ਅਤੇ ਆਪਾਂ ਦੇਖਦੇ ਹਾਂ ਇੱਕ ਅੱਧੇ ਦਿਨ ਤੱਕ ਮੱਛਰਦਾਨੀ ਲਾਉਂਦੇ ਹਾਂ, ਮੌਸਮ ਜਾਣੀ ਕਿ ਥੋੜ੍ਹਾ ਜਿਹਾ ਮੀਂਹ ਹਟੇ ਤਾਂ ਫਿਰ ਮੱਛਰਦਾਨੀ ਲਿਆ ਕੇ ਫਿਰ ਮੱਛਰਦਾਨੀ ਲਾ ਦਿੰਦੇ ਹਾਂ। ਅਤੇ ਲਓ ਜੀ, ਆਪਾਂ ਮੱਝਾਂ ਨੂੰ ਨਵਾ ਪਿਆ ਕੇ, ਫਰਸ਼ ਵਗੈਰਾ ਧੋ ਕੇ, ਅਤੇ ਹੁਣ ਆਪਾਂ ਨਾ ਮੈਂ ਨਾਲ ਦੀ ਨਾਲ ਸੰਨੀ ਕਰਨ ਲੱਗ ਗਈ ਸੀਗੀ, ਕਿਉਂਕਿ ਮੈਂ ਲੇਟ ਹੋ ਗਈ ਸੀਗੀ, ਤਾਂ ਕਰਕੇ ਮੈਂ ਕਿਹਾ ਵੀ ਫਿਰ ਮੈਂ ਵਾਰੀ ਵਾਰੀ ਥੋੜ੍ਹੀ ਨਾ ਇੱਧਰ ਆਊਂਗੀ। ਅਤੇ ਵੀ ਹੁਣ ਮੈਂ ਸੰਨੀ ਕਰਕੇ ਅਤੇ ਵੀ ਸੰਨੀ ਰਲਾ ਕੇ, ਜਾਣੀ ਕਿ ਖਲ ਰਲਾ ਕੇ ਤੂੜੀ ਦੇ ਵਿੱਚ ਅਤੇ ਛੱਡ ਜਾਂਦੀ ਹਾਂ। ਉਸ ਤੋਂ ਬਾਅਦ ਤਿੰਨ ਕੁ ਵਜੇ ਆਊਂਗੀ, ਫਿਰ ਦਾਣਾ ਲਾ ਕੇ ਅਤੇ ਮੱਝਾਂ ਨੂੰ ਬੰਨ੍ਹ ਦੂੰਗੀ। ਅਤੇ ਨੂਰ ਦੇ ਡੈਡੀ ਚਲੇ ਗਏ ਸੀ ਖੇਤ, ਕਿਉਂਕਿ ਹੁਣ ਮੀਂਹ ਹਟਿਆ ਸੀਗਾ ਅਤੇ ਉਹ ਖੇਤ ਗੇੜਾ ਮਾਰਨ ਗਏ ਸੀ। ਅੱਜ ਸਵੇਰ ਦਾ ਉਹਨਾਂ ਤੋਂ ਜਾਇਆ ਨਹੀਂ ਗਿਆ ਕਿਉਂਕਿ ਮੀਂਹ ਪੈ ਰਿਹਾ ਸੀਗਾ। ਅਤੇ ਲਓ ਜੀ, ਇੱਥੇ ਦੇਖੋ ਹੁਣ ਆਪਣਾ ਜਿਹੜਾ ਇੱਧਰੋਂ ਸਾਰਾ ਕੰਮ ਨਿਬੜ ਗਿਆ, ਬਸ ਪੈਪ ਮੈਂ ਕਰ ਦੂੰਗੀ ਇਕੱਠੀ। ਪੈਪ ਇਕੱਠੀ ਕਰਕੇ ਹੁਣ ਮੈਂ ਆਪਦਾ ਉੱਧਰਲਾ ਕੰਮ ਨਿਬੇੜ ਲੂੰਗੀ। ਇੱਧਰ ਮੈਂ ਆਊਂਗੀ ਤਿੰਨ ਵਜੇ, ਕਿਉਂਕਿ ਤਿੰਨ ਵਜੇ ਤੋਂ ਪਹਿਲਾਂ ਹੁਣ ਇੱਧਰ ਕੋਈ ਕੰਮ ਨਹੀਂ ਰਿਹਾ।
ਲਓ ਜੀ, ਆਪਾਂ ਪਸ਼ੂਆਂ ਦਾ ਕੰਮ ਕਾਰ ਜਿਹੜਾ ਉਹ ਨਿਬੇੜਿਆ, ਹੁਣ ਆਪਾਂ ਲਾਉਂਦੇ ਹਾਂ ਅੰਦਰ ਝਾੜੂ। ਹਵਾ ਜਿਹੜੀ ਨਾ ਬਹੁਤ ਤੇਜ਼ ਹੁੰਦੀ ਆ ਵੀ, ਜਲਦੀ ਜਲਦੀ ਕੰਮ ਨਿਬੇੜ ਲਈਏ ਆਪਾਂ।
ਅਤੇ ਲਓ ਜੀ, ਹੁਣ ਆਪਾਂ ਲੱਗ ਗਏ ਸੀਗੇ ਅੰਦਰਾਂ ਦੀ ਸਫਾਈ ਕਰਨ, ਜਾਣੀ ਕਿ ਹੁਣ ਆਪਾਂ ਇੱਧਰ ਝਾੜੂ ਪੋਚਾ ਲਗਾਉਂਦੇ ਹਾਂ। ਅਤੇ ਬਾਹਰ ਵਿਹੜੇ 'ਚ ਤਾਂ ਤੁਹਾਨੂੰ ਪਤਾ ਹੀ ਆ ਵੀ ਨਹੀਂ ਹੋਣਾ ਕੁਛ ਵੀ ਹੈ ਨਾ। ਅਤੇ ਕੱਪੜੇ ਵੀ ਜਿਹੜੇ ਪਹਿਲਾਂ ਵਾਲੇ ਧੁਫੇ ਪਏ ਨੇ ਮੇਰੇ, ਅਤੇ ਉਹ ਮੈਂ ਦੇਖਦੀ ਹਾਂ ਵੀ ਜਿਵੇਂ ਹੁਣ ਮੌਸਮ ਸਾਫ਼ ਹੋਊਗਾ ਤਾਂ ਫੇਰ ਹੀ ਸੁੱਕਣੇ ਪੈਣੇ, ਨਹੀਂ ਤਾਂ ਅੰਦਰ ਉਹ ਵੀ ਜਾਣੀ ਕਿ ਨਾ ਭਰਿਆ ਪਿਆ ਕਮਰਾ ਹੈ ਨਾ, ਕੋਈ ਕਿਤੇ ਕਿੱਥੇ ਪਾਏ ਪਏ ਆ, ਕੋਈ ਕਿਤੇ ਪਾਏ ਪਏ ਆ, ਕਿਉਂਕਿ ਜਿਵੇਂ ਨਾ ਥੋੜ੍ਹੀ ਬਹੁਤੀ ਉਹਨਾਂ ਨੂੰ ਧੁੱਪ ਲੱਗ ਜੇ ਜਾਂ ਹਵਾ ਜਿਹੀ ਨਿਕਲ ਜੇ ਫੇਰ ਹੀ ਤਹਿ ਮਾਰ ਕੇ ਰੱਖੇ ਜਾਂਦੇ, ਕਿਉਂਕਿ ਮਸ਼ੀਨ ਦੇ ਵਿੱਚ ਸੁਕਾ ਕੇ ਉਸੇ ਤਰ੍ਹਾਂ ਜਦੋਂ ਆਪਾਂ ਰੱਖਦੇ ਹਾਂ ਫਿਰ ਸਮੈਲ ਜਿਹੀ ਹੋ ਜਾਂਦੀ ਕੱਪੜਿਆਂ ਦੇ ਵਿੱਚ। ਅਤੇ ਫਿਰ ਤਾਂ ਕਰਕੇ ਮੈਂ ਕੱਪੜੇ ਅੱਜ ਧੋਣੇ ਨਹੀਂ ਹੈਗੇ, ਕੱਪੜੇ ਅੱਜ ਮੈਂ ਕਰਤੇ ਕੈਂਸਲ। ਮੈਂ ਕਿਹਾ ਵੀ ਪਹਿਲਾਂ ਪਹਿਲਾਂ ਵਾਲੇ ਸਾਂਭ ਲਾਂ ਹੈ ਨਾ, ਉਹਨਾਂ ਨੂੰ ਸੁਕਾ ਕੇ।
ਅਤੇ ਹੁਣ ਆਪਾਂ ਜਿਹੜੀ ਬੈੱਡ ਸ਼ੀਟ ਆ ਇਹ ਝਾੜ ਕੇ ਉਹੀ ਵਿਛਾਤੀ ਆ, ਚੇਂਜ ਨਹੀਂ ਕਰਨੀ ਹੈਗੀ। ਅਤੇ ਆਪਾਂ ਪਹਿਲਾਂ ਸਾਰੇ ਜਾਣੀ ਕਿ ਬੈੱਡ ਸ਼ੀਟ ਵਗੈਰਾ ਝਾੜ ਕੇ ਅਤੇ ਨਾਲ ਦੀ ਨਾਲ ਮੈਂ ਝਾੜੂ ਕੱਢ ਰਹੀ ਹਾਂ। ਹੁਣ ਇੱਥੇ ਝਾੜੂ ਲਗਾ ਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਲਗਾਉਂਗੀ ਪੋਚਾ ਅਤੇ ਫਿਰ ਮੈਂ ਕਰੂੰਗੀ ਜੀ ਰਸੋਈ ਸਾਫ਼। ਭਾਂਡੇ ਵਗੈਰਾ ਮੇਰੇ ਸਾਫ਼ ਕਰਨ ਵਾਲੇ ਪਏ ਨੇ, ਕਿਉਂਕਿ ਮੀਂਹ ਉਲਝਾ ਦਿੰਦਾ ਜਦੋਂ ਮੌਸਮ ਐਵੇਂ ਦਾ ਹੋ ਜਾਂਦਾ, ਫਿਰ ਕੰਮ ਜੇ ਉਲਝ ਹੀ ਜਾਂਦੇ ਨੇ। ਅਤੇ ਬਾਕੀ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਮੈਂ ਆਪਦੇ ਘਰ ਦੇ ਜਿਹੜੇ ਕੰਮ ਕਾਰ ਆ ਸਾਰੇ ਹੈ ਨਾ ਕਰਦੀ ਹਾਂ, ਕਿ ਕਦੇ ਚੌਂਕੇ ਵੱਲ ਅਤੇ ਕਦੇ ਕਹਿੰਦੇ ਹੁੰਦੇ ਪਸ਼ੂਆਂ ਵੱਲ ਹੈ ਨਾ, ਅਤੇ ਵੀ ਵੇਲਾ ਕੁਵੇਲਾ ਮੌਸਮ ਦੇ ਹਿਸਾਬ 'ਤੇ ਹੋ ਹੀ ਜਾਂਦਾ ਕਈ ਵਾਰੀ ਹੈ ਨਾ। ਅਤੇ ਨਹੀਂ ਤਾਂ ਤਕਰੀਬਨ ਆਪਦਾ ਕੋਸ਼ਿਸ਼ ਕਰੀਦੀ ਆ ਵੀ ਸਹੀ ਟਾਈਮ 'ਤੇ ਆਪਦੇ ਜਿਹੜੇ ਸਾਰੇ ਕੰਮ ਕਾਰ ਆ ਉਹ ਨਿਬੇੜ ਲਈਏ। ਅਤੇ ਜੇ ਬਾਕੀ ਗੱਲ ਕਰੀਏ ਸਮਾਜ ਦੀ, ਤਾਂ ਸਮਾਜ ਕਦੇ ਵੀ ਕਿਸੇ 'ਤੇ ਖੁਸ਼ ਨਹੀਂ ਹੁੰਦਾ ਹੈ ਨਾ। ਆਪਾਂ ਕਦੇ ਕੋਸ਼ਿਸ਼ ਨਹੀਂ ਕਰਦੇ ਕਿ ਆਪਾਂ ਹੈ ਨਾ ਦੁਨੀਆ ਨੂੰ ਤੈਂ ਮੈਂ ਨੂੰ ਜਾਂ ਖੁਸ਼ ਰੱਖ ਸਕੀਏ ਹੈ ਨਾ। ਆਪਾਂ ਕਿਸੇ ਨੂੰ ਖੁਸ਼ ਨਹੀਂ ਰੱਖ ਸਕਦੇ, ਕਿਉਂਕਿ ਸਮਾਜ ਕਦੇ ਵੀ ਖੁਸ਼ ਨਹੀਂ ਹੁੰਦਾ ਹੈਗਾ। ਅਤੇ ਦੇਖੋ, ਜੇਕਰ ਕਹਿੰਦੇ ਹੁੰਦੇ ਆ ਵੀ ਇੱਕ ਔਰਤ ਜਦੋਂ ਕਾਮਯਾਬ ਹੋ ਜਾਂਦੀ ਹੈ ਕਿਸੇ ਕੰਮ ਦੇ ਵਿੱਚ ਹੈ ਨਾ, ਤਾਂ ਕਹਿ ਦੇਣਗੇ ਵੀ ਉਹ ਚਲਾਕ ਆ, ਉਹ ਚਲਾਕ ਸੀ। ਅਤੇ ਜੇ ਮੰਨ ਕੇ ਚੱਲੋ ਨਾਕਾਮਯਾਬ ਰਹੇ, ਨਾ ਸਫਲ ਹੋਵੇ, ਤਾਂ ਕਹਿਣਗੇ ਵੀ ਤੂੰ ਇੰਨੇ ਜੋਗੀ ਹੈ ਨਹੀਂ ਸੀਗੀ, ਹੈ ਨਾ। ਇਸ ਕਰਕੇ ਆਪਾਂ ਦੁਨੀਆ ਨੂੰ ਕਦੇ ਵੀ ਖੁਸ਼ ਨਹੀਂ ਕਰ ਸਕਦੇ ਗੇ। ਬਸ ਆਪਦੀ ਮਿਹਨਤ ਕਰਦੇ ਜਾਓ ਅਤੇ ਮਿਹਨਤ ਨੂੰ ਵਾਹਿਗੁਰੂ ਜ਼ਰੂਰ ਫਲ ਲਾਉਂਦੇ ਨੇ, ਇੱਕ ਨਾ ਇੱਕ ਦਿਨ ਵਾਹਿਗੁਰੂ ਜ਼ਰੂਰ ਤੁਹਾਨੂੰ ਸਫਲ ਕਰਦੇ ਨੇ, ਹੈ ਨਾ। ਆਪਣੀ ਇਹੀ ਕੋਸ਼ਿਸ਼ ਆ ਵੀ ਕਿਸੇ ਨੂੰ ਕੁਛ ਨਾ ਨਾ ਕਹੋ ਹੈ ਨਾ, ਨਾ ਕਿਸੇ ਦੀ ਸੁਣੋ, ਬਸ ਆਪਦਾ ਕਹਿ ਲਓ ਆਪਦੀ ਮਿਹਨਤ ਜਾਰੀ ਰੱਖੋ, ਆਪਦੀ ਮਿਹਨਤ ਕਰਦੇ ਜਾਓ ਤਾਂ ਪਰਮਾਤਮਾ ਜ਼ਰੂਰ ਸਫਲ ਕਰਦਾ ਹੈ ਨਾ। ਅਤੇ ਚਲੋ ਜੀ, ਆਪਾਂ ਜਾਣੀ ਕਿ ਉਸ ਰੂਮ ਦੀ ਸੈਟਿੰਗ ਕਰਨ ਤੋਂ ਬਾਅਦ ਸਾਰੇ ਜਾਣੀ ਕਿ ਆਪਣੀ ਸੈਟਿੰਗ ਹੋ ਚੁੱਕੀ ਹੈ ਰੂਮ ਦੀ। ਅਤੇ ਬਸ ਇੱਥੋਂ ਦੀ ਮੈਂ ਬੈੱਡ ਸ਼ੀਟ ਥੋੜ੍ਹੀ ਜਿਹੀ ਚੇਂਜ ਕੀਤੀ ਹੈ, ਕਿਉਂਕਿ ਉਸ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਚਿੱਟਾਪਨ ਜ਼ਿਆਦਾ ਇਹ ਚਾਦਰ ਦੇ ਵਿੱਚ, ਅਤੇ ਉਹਦੇ ਕਰਕੇ ਨਾ ਥੋੜ੍ਹਾ ਜਿਹਾ ਜ਼ਿਆਦਾ ਛੇਤੀ ਗੰ ਮੈਲੀ ਹੋ ਜਾਂਦੀ ਹੈ। ਵੈਸੇ ਤਾਂ ਮੈਂ ਪਰਸੋਂ ਹੀ ਚੇਂਜ ਕੀਤੀ ਸੀਗੀ, ਬਟ ਉਹਦੇ ਵਿੱਚ ਥੋੜ੍ਹਾ ਜਿਹਾ ਵੀ ਜਾਣੀ ਕਿ ਚਿੱਟਾਪਣ ਕਰਕੇ ਛੇਤੀ ਐਂ ਲੱਗਦਾ ਵੀ ਜਿਵੇਂ ਮੈਲੀ ਜਿਹੀ ਲੱਗਦੀ ਹੈ, ਤਾਂ ਕਰਕੇ ਆਪਾਂ ਇਹ ਵਾਲੀ ਬੈੱਡ ਸ਼ੀਟ ਜਿਹੜੀ ਚੇਂਜ ਕਰ ਦਿੱਤੀ ਹੈ। ਇਹ ਵਾਲੀ ਜਿਹੜੀ ਮੈਂ ਬੈੱਡ ਸ਼ੀਟ ਉਸ ਦਿਨ ਬਣਾਈ ਸੀ ਉਹ ਵਾਲੀ ਆ। ਅਤੇ ਲਓ ਜੀ, ਹੁਣ ਆਪਾਂ ਇੱਥੇ ਵੀ ਝਾੜੂ ਵਗੈਰਾ ਲਗਾ ਦਿੰਨੇ ਆ।
ਲਓ ਜੀ, ਆਪਾਂ ਸਵੇਰ ਦੇ ਜਿਹੜੇ ਸਾਰੇ ਕੰਮ ਕਾਰ ਨਿਬੇੜ ਕੇ ਹੁਣ ਹੋ ਗਿਆ ਫ੍ਰੀ, ਤੇ ਮੀਂਹ ਫੇਰ ਆ ਗਿਆ, ਮੀਂਹ ਤਾਂ ਪਈ ਜਾਂਦਾ। ਤੇ ਚਲੋ ਜੀ, ਆਪਾਂ ਹੁਣ ਅੱਜ ਦੇ ਵਲੌਗ the and ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ ਹੋਊਗਾ। ਜੇਕਰ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮੇਰੇ ਮੱਝਾਂ ਵੀ ਰਿੰਗੀ ਜਾਂਦੀਆਂ, ਕਿਉਂਕਿ ਮੀਂਹ ਆ ਗਿਆ ਕਰਕੇ ਨਾ, ਤੇ ਉਹਨਾਂ ਨੂੰ ਐਂ ਹੋ ਗਿਆ ਵੀ ਪਤਾ ਨਹੀਂ ਤੁਹਾਨੂੰ ਆਵਾਜ਼ ਸੁਣਦੀ ਆ। ਮੈਂ ਜਾਣੀ ਆ ਜੀ ਹੁਣ ਉੱਧਰ ਨਿਗਾਹ ਮਾਰ ਕੇ ਆਉਣੀ ਆ ਵੀ ਕਿਉਂ ਰਿੰਗ ਰਹੀਆਂ। ਜੀ ਆਪਾਂ ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.